1984 ਦੇ ਸਿੱਖ ਵਿਰੋਧੀ ਦੰਗਿਆਂ ਦੇ ਪੀੜਤਾਂ ਨੇ ਪਟਿਆਲਾ ਦੇ ਵਿੱਚ ਪ੍ਰਦਰਸ਼ਨ ਕੀਤਾ, ਜ਼ਿਆਦਾ ਮੁਆਵਜ਼ੇ ਦੀ ਮੰਗ ਕੀਤੀ ਅਤੇ ਨਾਲ ਹੀ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਵਾਉਣ ਦੀ ਮੰਗ ਵੀ ਇਹਨਾਂ ਪੀੜਤਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਪਟਿਆਲਾ ਦੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਕੋਲ ਪ੍ਰਦਰਸ਼ਨ ਕੀਤਾ ਗਿਆ, ਜਾਮ ਲਗਾਇਆ ਗਿਆ ਤੇ 2 ਘੰਟੇ ਤੱਕ ਪਟਿਆਲਾ ਸਰਹੰਦ ਰੋਡ ਵੀ ਜਾਮ ਰਿਹਾ। ਇਹ ਤਸਵੀਰਾਂ ਉਸ ਵੇਲੇ ਦੀਆਂ ਜਦੋਂ ਪਟਿਆਲਾ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। 1984 ਸਿੱਖ ਵਿਰੋਧੀ ਦੰਗਿਆਂ ਦੇ ਪੀੜਤਾਂ ਨੇ ਮੰਗ ਕੀਤੀ, ਉਹਨਾਂ ਨੇ ਨੌਕਰੀਆਂ ਦੀ ਮੰਗ ਕੀਤੀ ਅਤੇ ਨਾਲ ਹੀ ਜ਼ਿਆਦਾ ਮੁਆਵਜ਼ੇ ਦੀ ਮੰਗ ਵੀ ਕੀਤੀ ਗਈ ਹੈ। ਪੀੜਤਾਂ ਦਾ ਇਲਜ਼ਾਮ ਹੈ ਕਿ 30 ਸਾਲ ਗੁਜ਼ਰ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲ ਸਕਿਆ ਹੈ। ਪ੍ਰਦਰਸ਼ਨ ਕਰ ਰਹੇ ਲੋਕਾਂ ਨੇ ਕੇਂਦਰ ਵੱਲੋਂ ਦਿੱਤੇ ਜਾਣ ਵਾਲੇ 5 ਲੱਖ ਦੇ ਮੁਆਵਜ਼ੇ ਨੂੰ ਸਿਆਸੀ ਸਟੰਟ ਦੱਸਿਆ ਹੈ। ਇਸ ਪ੍ਰਦਰਸ਼ਨ ਦੌਰਾਨ 2 ਘੰਟੇ ਤੱਕ ਪਟਿਆਲਾ ਲੁਧਿਆਣਾ ਸਰਹੰਦ ਮਾਰਗ ਵੀ ਜਾਮ ਰਿਹਾ। ਪ੍ਰਦਰਸ਼ਨ ਨੂੰ ਵੇਖਦੇ ਹੋਏ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ ਸੀ। ਦੁੱਖ ਨਿਵਾਰਨ ਸਾਹਿਬ ਚੌਂਕ ਤੇ ਇਹ ਪ੍ਰਦਰਸ਼ਨ ਕੀਤਾ ਗਿਆ ਹੈ। ਪੀੜਤਾਂ ਦਾ ਇਲਜ਼ਾਮ ਹੈ ਕਿ 30 ਸਾਲ ਗੁਜ਼ਰ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲ ਸਕਿਆ। 1984 ਦੇ ਸਿੱਖ ਵਿਰੋਧੀ ਦੰਗਿਆਂ ਨੂੰ 30 ਸਾਲ ਹੋ ਗਏ ਨੇ। ਹਾਲਾਂਕਿ ਕੇਂਦਰ ਸਰਕਾਰ ਨੇ ਪਹਿਲਾਂ 5 ਲੱਖ ਰੁਪਏ ਦੇ ਮੁਆਵਜ਼ੇ ਦੀ ਐਲਾਨ ਕੀਤਾ ਸੀ, ਪਰ ਜਦੋਂ ਚੋਣ ਕਮਿਸ਼ਨ ਨੇ ਇਸ ਨੂੰ ਚੋਣ ਜ਼ਾਬਤੇ ਦੀ ਉਲੰਘਣਾ ਦੱਸਦੇ ਹੋਇਆਂ ਜਵਾਬ ਮੰਗਿਆ ਤਾਂ ਕੇਂਦਰ ਨੇ ਆਖਿਆ ਕਿ ਹਾਲੇ ਤੱਕ ਕੋਈ ਵੀ ਇਸ ਤੇ ਰਸਮੀ ਫੈਸਲਾ ਨਹੀਂ ਲਿਆ ਗਿਆ ਹੈ। ਤੇ ਨਾਲ ਹੀ ਇਹਨਾਂ ਦੰਗਾ ਪੀੜਤਾਂ ਦਾ ਇਹ ਵੀ ਕਹਿਣਾ ਹੈ ਕਿ 5-5 ਲੱਖ ਰੁਪਏ ਦਾ ਮੁਆਵਜ਼ਾ ਕਾਫੀ ਨਹੀਂ ਹੈ, ਘੱਟੋ ਘੱਟ 20 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਏ, ਸਰਕਾਰੀ ਨੌਕਰੀ ਦਿੱਤੀ ਜਾਏ, ਬਹੁਤ ਸਾਰੇ ਲੋਕ ਬੇਘਰ ਹੋ ਗਏ ਸੀ, ਉਹਨਾਂ ਨੂੰ ਰਿਹਾਇਸ਼ੀ ਮਕਾਨ ਦਿੱਤਾ ਜਾਏ, ਕਾਰੋਬਾਰ ਉਹਨਾਂ ਦਾ ਖੜਾ ਕੀਤਾ ਜਾਏ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਪਟਿਆਲਾ ਦੇ ਵਿੱਚ 1984 ਸਿੱਖ ਵਿਰੋਧੀ ਦੰਗਿਆਂ ਦੇ ਪੀੜਤ ਪ੍ਰਦਰਸ਼ਨ ਕੀਤਾ। ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਚੌਕ ਕੋਲ ਜਾਮ ਵੀ ਲੱਗਿਆ ਰਿਹਾ।
ਸਾਨੂੰ ਹੁਣ ਤੱਕ ਦੀਆਂ ਸਰਕਾਰਾਂ ਦੇ ਅਲੱਗ-ਅਲੱਗ ਸਮੇਂ ਤੇ ਜੋ ਜੋ ਵਾਅਦੇ ਕੀਤੇ ਗਏ, ਕੋਈ ਵੀ ਵਾਅਦਾ ਅੱਜ ਤੱਕ ਨਿਭਾਇਆ ਨਹੀਂ ਗਿਆ, ਪੂਰ ਤੋੜ ਨਹੀਂ ਚੜ੍ਹਿਆ ਗਿਆ। ਪਿਛਲੇ ਦਿਨੀ ਕੇਂਦਰ ਸਰਕਾਰ ਨੇ 1984 ਦੇ ਸਿੱਖ ਕਤਲੇਆਮ ਦੌਰਾਨ ਸ਼ਹੀਦ ਹੋਏ ਪਰਿਵਾਰਾਂ ਨੂੰ 5-5 ਲੱਖ ਰੁਪਏ ਮੁਆਵਜ਼ਾ ਦੇਣ ਦੀ ਗੱਲ ਕੀਤੀ, ਜੋ ਕਿ ਇੱਕ ਸਭ ਤੋਂ ਘਿਨਾਉਣਾ ਮਜ਼ਾਕ ਸਿੱਖ ਕੌਮ ਨਾਲ ਕੀਤਾ ਗਿਆ।
ਮੇਰੀ ਮੰਗ ਹੈ, ਮੈਨੂੰ ਪੈਸਾ ਦੇਣ, 20 ਲੱਖ ਰੁਪਈਆ ਦੇਣ। ਮੇਰਾ ਆਦਮੀ ਦੀ ਯਾਦਾਸ਼ਤ ਖਤਮ ਹੋ ਗਈ ਉੱਥੇ ਝਗੜੇ ਦੇਖ ਦੇਖ ਕੇ। ਅੱਜ 14 ਸਾਲ ਹੋ ਗਏ ਨੇ, ਘਰੋਂ ਬੇਘਰ ਹੈਗਾ। ਮੁੰਡਾ ਮੇਰਾ ਕੰਮ ਦਾ ਨਹੀਂ ਨਿਕਲਿਆ। ਉਹਨੂੰ ਦੇਖ ਦੇਖ ਕੇ ਮੈਂ ਦੱਸੋ ਕੀ ਕਰਾਂ? ਲੋਕਾਂ ਦੇ ਭਾਂਡੇ ਮਾਂਜਣ ਜਾਂਦੀ ਹਾਂ, ਕਹਿੰਦੇ ਤੁਸੀਂ ਤਾਂ ਭਾਂਡੇ ਵਾਲੇ ਲੱਗਦੇ ਹੀ ਨਹੀਂ ਤੁਸੀਂ ਤੇ।